ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਆ ਗਏ ਮੰਮੀ?
ਨੀ ਪੁੱਤ ਆ ਗਈ।
ਮੈਂ ਤਾਂ ਤੁਹਾਨੂੰ ਕਦੋਂ ਦੀ ਉਡੀਕੀ ਜਾਂਦੀ ਸੀਗੀ, ਮੇਰਾ ਘਰੇ ਜੀ ਵੀ ਨਹੀਂ ਸੀ ਲੱਗ ਰਿਹਾ, ਨਾ ਵੀਰਾ ਆਇਆ ਹੈਗਾ।
ਨੀ ਕੀ ਕਰਾਂ ਭਾਈ, ਦੱਸ, ਇੰਨਾ ਇਕੱਠ ਉੱਥੇ, ਇੰਨਾ ਇਕੱਠ, ਮੱਲੋ ਮੱਲੀ ਟਾਈਮ ਲੱਗ ਜਾਂਦਾ ਧੀਏ, ਹੁਣ ਕੀ ਕਰੀਏ?
ਮੈਂ ਕਰਦੀ ਹਾਂ, ਚਾਹ ਬਣੀ ਪਈ ਸੀ, ਮੈਂ ਉਹ ਲਿਆਉਣੀ ਆ ਤੁਹਾਡੇ ਵਾਸਤੇ।
ਮੇਰੀ ਗੱਲ ਸੁਣ ਲੈ, ਹਜੇ ਮੈਨੂੰ ਚਾਹ ਦੀ ਲੋੜ ਨਹੀਂ, ਰਹਿਣ ਦੇ। ਤੇ ਮੈਂ ਤੈਨੂੰ ਐ ਪੁੱਛਾਂ, ਤੇਰੇ ਬਾਪੂ ਦਾ ਫੋਨ ਫਾਨ ਨਹੀਂ ਆਇਆ?
ਆਇਆ ਸੀਗਾ।
ਕੀ ਕਹਿੰਦਾ ਸੀ?
ਕੱਲ ਰਾਤ ਫੋਨ ਆਇਆ ਸੀਗਾ, ਉਹ ਕਹਿੰਦੇ ਵੀ ਹਲੇ ਨਾ ਸ਼ਾਇਦ ਉੱਥੇ ਦਿਨ ਲੱਗਣਗੇ ਹੋਰ।
ਫਿਰ ਇਹ ਤੇਰੀ ਚਾਚੀ ਵਾਲੀ ਗੱਲ ਤਾਂ ਨਹੀਂ ਦੱਸੀ?
ਡੈਡੀ ਨੂੰ ਤਾਂ ਪਹਿਲਾਂ ਹੀ ਪਤਾ ਲੱਗ ਗਿਆ ਸੀ, ਚਾਚਾ ਵੀ ਤਾਂ ਨਾਲ ਹੀ ਆ ਡੈਡੀ ਦੇ ਧਰਨੇ ਤੇ। ਨਾਲੇ ਚਾਚਾ ਤਾਂ ਰਾਤ ਹੀ ਆ ਗਿਆ ਸੀਗਾ, ਡੈਡੀ ਵੀ ਆਉਣਾ ਚਾਹੁੰਦੇ ਸੀ ਪਰ ਚਾਚਾ ਕਿਹਾ ਵੀ ਤੂੰ ਚੱਲ 2 ਕੁ ਦਿਨ ਬਾਅਦ ਆ ਜੀ, ਪਤਾ ਨਹੀਂ ਕਰਦੇ ਕਰਾਂਦੇ ਹਫਤਾ ਹੀ ਨਾ ਹੋ ਜੇ।
ਸਹੀ ਗੱਲ ਆ ਧੀਏ, ਸਹੀ ਗੱਲ ਆ। ਆ ਮਰ ਜਾਣਾ ਨਾ ਮੋਦੀ ਵੀ ਮੰਗਾਂ ਨਹੀਂ ਪੂਰੀਆਂ ਕਰਦਾ ਕਿਸਾਨਾਂ ਦੀਆਂ, ਹੈ ਇਹ ਮਾਵਾਂ ਦੇ ਪੁੱਤ ਮਰਵਾਈ ਜਾਂਦਾ ਮਰ ਜਾਣਾ। ਆਪ ਤਾਂ ਹੈਗਾ ਕੱਲਾ ਕਹਿਰਾ।
ਤੁਸੀਂ ਰੋਟੀ ਖਾ ਲਈ ਸੀ ਮੰਮੀ?
ਲਾਦ ਨਹੀਂ ਮਰਾਦ ਨਹੀਂ। ਨੀ ਧੀਏ, ਕਿਹੜੀ ਰੋਟੀ ਲੰਘਦੀ ਐ ਇਕੱਠ 'ਚ? ਮੈਂ ਤਾਂ ਇੱਕ ਰੋਟੀ ਖਾਧੀ ਐ ਬਸ, ਉੱਥੇ ਤਾਂ ਬੁਰਕੀ ਨਾ ਲੰਘੇ। ਬਾਹਲਾ ਹੀ ਹੌਕਲਾਪ ਹੋਈ ਜਾਂਦਾ ਸੀ, ਬਾਹਲਾ ਹੀ ਰੋਣ ਪਿੱਟਣ ਪਾ ਰੱਖਿਆ ਸੀ ਉੱਥੇ ਤਾਂ।
ਚੱਲ ਕੋਈ ਨਹੀਂ ਮੰਮੀ।
ਤੂੰ ਰੋਟੀ ਬਣਾ ਦੇ ਮੈਨੂੰ ਪੁੱਤ ਇੱਕ ਅੱਧੀ, ਰੋਟੀ ਖਾ ਲਾ ਮੈਂ।
ਮੈਂ ਵੀ ਉਹੀ ਕਹਿੰਦੀ ਸੀ, ਮਾਂ ਚੱਲ ਰੋਟੀ ਵਗੈਰਾ ਬਣਾ ਦਿੰਦੀ ਹਾਂ, ਆਟਾ ਗੁੰਨਿਆ ਨਹੀਂ ਇੰਨੇ।
ਆਹ ਆਟਾ ਗੁੰਨ ਦੇ ਨੇ, ਟਿਕ ਜੂਗਾ।
ਵੀਰਾ ਵੀ ਆਈ ਗਿਆ।
ਆ ਗਿਆ, ਚੱਲ।
ਲੈ ਮਾਂ, ਦੇ ਆ ਤੇਰੀ ਧੀ ਦਾ ਸੰਧਾਰਾ ਹੈ।
ਮੈਂ ਚੱਲ ਚੰਗਾ ਪੁੱਤ, ਵਧੀਆ ਰਹਿ ਗਿਆ, ਸਿਰੋਂ ਭਾਰ ਉਤਰਿਆ ਕਹਿੰਦੇ ਹੁੰਦੇ ਨੇ ਹਨਾ। ਤੇ ਹੋਰ ਫਿਰ ਮਨਪ੍ਰੀਤ ਠੀਕ ਸੀ?
ਹਾਂ ਮਾਂ, ਸਾਰੇ ਠੀਕ ਠਾਕ ਸੀ।
ਅੱਛਾ, ਫਿਰ ਮੇਰੇ ਬਾਰੇ ਨਹੀਂ ਕੁਛ ਪੁੱਛਿਆ?
ਉਹ ਪੁੱਛਿਆ ਸੀ ਮਾਂ, ਕਹਿੰਦੇ ਮਾਤਾ ਹੋਰੀ ਕਿਉਂ ਨਹੀਂ ਆਏ?
ਹਾਂ, ਅੱਛਾ,
ਮਾਂ ਭਾਈ ਉਹਨਾਂ ਨੂੰ ਕੋਈ ਕੰਮ ਪੈ ਗਿਆ, ਮਾਂ ਫੇਰ ਮਿਲ ਕੇ ਜਾਣਗੇ ਤੈਨੂੰ ਆ ਕੇ।
ਹਾਂ ਠੀਕ ਹੈ। ਇੱਕ ਤਾਂ ਨਾ ਚੰਦਰੀ ਮੇਰਾ ਮੋਹ ਹੀ ਵਾਲਾ ਕਰਦੀ ਹੈ, ਸਾਡਾ ਮਾਮਾ ਧੀਆਂ ਦਾ ਪਿਆਰ ਹੀ ਇੰਨਾ ਹੈ।
ਉਹ ਤਾਂ ਹੈ ਮਾਂ।
ਵੈਸੇ ਵੀਰੇ ਤੁਸੀਂ ਸਮਾਨ ਤਾਂ ਸਾਰਾ ਲੈ ਗਏ ਸੀ ਨਾ?
ਹਾਂ ਭੈਣੇ, ਸਮਾਨ ਤਾਂ ਮੈਂ ਸਾਰਾ ਲੈ ਗਿਆ ਸੀ।
ਅੱਛਾ
ਮਠਿਆਈ ਦਾ ਡੱਬਾ ਮੈਂ ਰਾਹ ਚੋਂ ਲੈ ਲਿਆ ਸੀ, ਬਾਕੀ ਸਮਾਨ ਆਪਣੇ ਘਰੇ ਸੀ ਸਾਰਾ।
ਬੇ ਚੱਲ ਪੁੱਤ, ਤੇਰੇ ਯਾਦ ਤਾਂ ਆ ਗਿਆ, ਮੈਂ ਤਾਂ ਮਠਿਆਈ ਦਾ ਡੱਬਾ ਕਹਿਣਾ ਹੀ ਭੁੱਲ ਗਈ ਸੀ।
ਲੈ ਗਿਆ ਸੀ ਮਾਂ ਮੈਂ ਜਾਂਦਾ ਹੋਇਆ।
ਵਧੀਆ ਰਹਿ ਗਿਆ ਪੁੱਤ। ਵੇ ਪੁੱਤ ਦਾ ਸਹੁਰਾ ਘਰੇ ਸੀ ਤੇ ਜੱਸ ਠੀਕ ਸੀ? ਉਹ ਵੀ ਮਿਲ ਗਿਆ ਸੀ ਤੈਨੂੰ?
ਉਹ ਤਾਂ ਮਾਂ ਸੈਰ ਗਏ ਹੋਏ ਸੀ, ਮੇਰੇ ਮਗਰੋਂ ਹੀ ਆਏ ਸੀ।
ਚੱਲ ਠੀਕ ਹੈ ਪੁੱਤ, ਜਾ ਵਗ ਜਾ ਹੁਣ ਤੂੰ ਕੱਪੜੇ ਬਦਲ ਕੇ, ਮੈਂ ਤੜਾਈ ਜਾਂਦੀਆਂ ਨੇ, ਸੰਨੀ ਸਪਟਾ ਕਰ ਲੈ, ਠੀਕ ਹੈ?
ਕੋਈ ਨਾ ਮਾਂ, ਮੈਂ ਕੱਪੜੇ ਬਦਲ ਕੇ ਕਰਦਾ ਨਾ ਕੰਮ ਅੱਜ ਸਾਰਾ।
ਹਾਂ, ਤੇ ਨਾਲੇ ਰੋਟੀ ਬਣਾਈ ਰੱਖ ਪਈ ਹੈ, ਜੇ ਕਦੀ ਖਾਣੀ ਹੈ ਤਾਂ ਖਾ ਲੈ।
ਨਾ ਮਾਂ, ਮੈਂ ਰੋਟੀ ਨਹੀਂ ਖਾਣੀ, ਭੈਣ ਨੇ ਬਹੁਤ ਕੁਛ ਬਣਾ ਰੱਖਿਆ ਸੀ, ਮੈਂ ਤਾਂ ਉੱਥੇ ਹੀ ਰੱਜ ਕੇ ਆਇਆ।
ਦੇਖ ਲੈ ਭਾਈਆਂ ਦਾ ਕਿੰਨਾ ਚਾਅ ਹੁੰਦਾ ਹਨਾ। ਹਾਂ ਚੰਗਾ ਪੁੱਤ ਚੰਗਾ, ਸਾਂਭ ਲੈ ਡੰਗਰ ਪਸ਼ੂ ਦਾ।
ਚੱਲ ਮਾਂ, ਮੈਂ ਬਦਲ ਕੇ ਕੱਪੜੇ ਕਰਦਾ ਡੰਗਰਾਂ ਦਾ।
ਮੈਂ ਚਾਹ ਲੈਣੀ ਆ ਤੁਹਾਡੇ ਵਾਸਤੇ।
ਚੰਗਾ ਪੁੱਤ ਲੈ ਆ।
ਚੱਲ ਕੁੜੀ ਦਾ ਸਿਰੋਂ ਭਾਰ ਉਤਰਿਆ, ਆਈ ਨਹੀਂ ਆਖੂਗੀ ਤਿਉਹਾਰ ਤੇ ਮੇਰਾ ਭਾਈ ਨਹੀਂ ਮੇਰੇ ਕੋਲੇ ਆਇਆ। ਚੱਲ ਮੇਰਾ ਕੀ ਆ ਮਨਾ, ਮੈਂ ਤੇ ਇਹਦਾ ਬਾਪੂ ਜਾ ਕੇ ਆ ਮਹੀਨੇ ਵੀਹ ਦਿਨ ਨੂੰ ਮਿਲ ਆਵਾਂਗੇ ਜਦੋਂ ਆਪਦਾ ਕੰਮ ਕੁੰਮ ਜਿਹਾ ਸੈੱਟ ਹੋ ਗਿਆ।
ਯਾਰ ਸਵੇਰ ਦੀ ਮੈਨੂੰ ਘਬਰਾਹਟ ਜਿਹੀ ਕਾਹਤੋਂ ਹੋਈ ਜਾਂਦੀ ਆ, ਹੋਰ ਹੀ ਚੱਕਰ ਜਿਹੇ ਆਈ ਜਾਂਦੇ ਆ। ਓਹੋ ਓਹੋ, ਐਂ ਜਿਹੀ ਕਾਹਤੋਂ ਹੋਈ ਜਾਂਦਾ ਮੇਰੇ ਨਾਲ? ਪਹਿਲਾਂ ਮੈਂ ਇਹ ਗੱਲ ਨਾ ਜਾ ਕੇ ਜੱਸ ਨੂੰ ਦੱਸਦੀ ਆ। ਜੱਸ, ਤੁਹਾਡੇ ਲਈ ਇੱਕ ਗੁੱਡ ਨਿਊਜ਼ ਆ, ਬੁੱਝੋ ਭਲਾ ਕੀ?
ਉਹ ਹਾਂ ਮਨਪ੍ਰੀਤ, ਮੈਨੂੰ ਕੀ ਪਤਾ ਮਨਪ੍ਰੀਤ, ਤੁਸੀਂ ਦੱਸੋ ਯਾਰ।
ਤੁਸੀਂ ਡੈਡੀ ਬਣਨ ਵਾਲੇ ਹੋ।
ਹੈਂ ਸੱਚੀ ਹੋ? ਉਹ ਲੈ ਯਾਰ, ਕਿੰਨੇ ਟਾਈਮ ਬਾਅਦ ਯਾਰ ਘਰ 'ਚ ਕਿੱਡੀ ਵੱਡੀ ਖੁਸ਼ੀ ਹੋਣ ਵਾਲੀ ਹੈ ਯਾਰ। ਸੱਚੀ ਯਾਰ ਮੈਨੂੰ ਤਾਂ ਯਕੀਨ ਨਹੀਂ ਹੋ ਰਿਹਾ ਮੈਂ ਡੈਡੀ ਬਣਨ ਵਾਲਾ। ਤੂੰ ਐਂ ਕਰ ਮਨਪ੍ਰੀਤ, ਤੂੰ ਬੈਠ ਉਰੇ, ਮੈਂ ਨਾ ਖਾਣ ਨੂੰ ਮਿੱਠਾ ਜਿਹਾ ਬਣਾ ਕੇ ਲੈ ਕੇ ਆਉਣਾ, ਨਾਲੇ ਮੈਂ ਬਾਪੂ ਨੂੰ ਦੱਸਦਾ।
ਬਣਾਉਣਾ ਆਉਂਦਾ?
ਲੈ ਬਣਾ ਲੂੰਗਾ ਮੈਂ, ਇੰਨਾ ਕੁ ਤਾਂ ਬਾਪੂ ਨੇ ਮੈਨੂੰ ਸਿਖਾਇਆ ਹੋਇਆ, ਮੈਂ ਬਣਾ ਲੂੰਗਾ। ਨਾਲੇ ਬਾਪੂ ਨੂੰ ਦੱਸੂ ਮੈਂ, ਬਾਪੂ ਦੇਖੀ ਕਿੰਨਾ ਖੁਸ਼ ਹੋਊਗਾ ਵਿਚਾਰਾ। ਹੈਂ ਚੱਲ ਤੂੰ ਬੈਠ, ਮੈਂ ਬਣਾ ਕੇ ਲੈ ਕੇ ਆਇਆ, ਠੀਕ ਆ?
ਠੀਕ ਆ, ਲੱਗ ਜੂ ਪਤਾ ਤੁਹਾਡੀ ਕੁਕਿੰਗ ਦਾ ਵੀ ਹੁਣ।
ਬਸ ਆ ਗਿਆ, ਆ ਗਿਆ ਮੈਂ 2 ਮਿੰਟਾਂ 'ਚ ਆ ਗਿਆ ਬਸ।
ਪਾਣੀ ਦਾ ਗਲਾਸ ਅਜੇ ਤੱਕ ਪੁੱਛਿਆ ਨਹੀਂ, ਹੁਣ ਮੈਂ ਮਿੱਠਾ ਬਣਾ ਕੇ ਲੈ ਕੇ ਆਉਣਾ। ਚੱਲ ਹੇ ਵਾਹਿਗੁਰੂ ਜੀ, ਮੈਂ ਅੱਜ ਜੱਸ ਨੂੰ ਪਹਿਲੀ ਵਾਰੀ ਜ਼ਿੰਦਗੀ 'ਚ ਇੰਨਾ ਖੁਸ਼ ਦੇਖਿਆ, ਤੇ ਜੇ ਇਹਨਾਂ ਦੇ ਨੇੜੇ ਕੋਈ ਵੀ ਦੁੱਖ ਤਕਲੀਫ ਆਉਂਦਾ ਨਾ, ਤੁਸੀਂ ਸਾਰਿਆਂ ਨੂੰ ਮੇਰੀ ਝੋਲੀ 'ਚ ਪਾ ਦਿਓ, ਪਰ ਇਹਨੂੰ ਹਮੇਸ਼ਾ ਹੀ ਖੁਸ਼ ਰੱਖਿਓ।
ਬਾਪੂ, ਓ ਬਾਪੂ ਕਿੱਧਰ ਫਿਰਦਾ?
ਉਹ ਹਾਂ ਕਿੱਦਾਂ ਜੱਸ? ਉਹ ਯਾਰ ਆ ਪਾਣੀ ਜਾਂ ਨਹੀਂ ਨਿਕਲ ਰਿਹਾ ਇਹਦੇ ਵਿੱਚੋਂ।
ਉਹ ਕੋਈ ਨਾ, ਤਾਂ ਫੇਰ ਦੇਖਾਂ ਬਾਪੂ।
ਹਾਂ ਕੀ ਹੋ ਗਿਆ, ਬੜਾ ਖੁਸ਼ ਅੱਜ?
ਉਹ ਬਾਪੂ ਪਹਿਲਾਂ ਤਾਂ ਤੈਨੂੰ ਵਧਾਈਆਂ, ਲੱਖ ਲੱਖ ਵਧਾਈਆਂ ਹੋਣ।
ਉਹ ਖਾਦੀਆਂ ਵਧਾਈਆਂ ਦੇ ਰਹੇ, ਬੜਾ ਖੁਸ਼ ਹੈ ਜੱਸ।
ਬਸ ਤੂੰ ਛੇਤੀ ਦਾਦਾ ਬਣਨ ਵਾਲਾ ਹੈ।
ਅੱਛਾ ਲੈ ਪੁੱਤ, ਸ਼ੁਕਰਾਨਾ ਵਾਹਿਗੁਰੂ ਦਾ, ਸਾਡੀ ਪੀੜ੍ਹੀ ਵਧੀ, ਪਰਮਾਤਮਾ ਨੇ ਸਾਡੀ ਬੇਲ ਵਧਾਈ ਆ।
ਹੋਰ ਹੋਰ ਬਾਪੂ।
ਤੈਨੂੰ ਵੀ ਬਹੁਤ ਬਹੁਤ ਵਧਾਈਆਂ, ਤੁਹਾਨੂੰ ਦੋਨਾਂ ਨੂੰ ਬਹੁਤ ਬਹੁਤ ਵਧਾਈਆਂ। ਮਨਪ੍ਰੀਤ ਤਾਂ ਠੀਕ ਠਾਕ ਹੈ ਨਾ?
ਹਾਂ ਬਾਪੂ, ਉਹ ਤਾਂ ਜਮਾ ਲੋਟ ਆ, ਉਹ ਮੈਨੂੰ ਵੀ ਅੱਜ ਹੀ ਪਤਾ ਲੱਗਿਆ।
ਅੱਛਾ ਅੱਛਾ, ਚੱਲ ਵਧੀਆ ਹੈ ਪੁੱਤ, ਤੁਸੀਂ ਹੁਣ ਧਿਆਨ ਰੱਖਿਓ, ਠੀਕ ਹੈ ਨਾ?
ਹੋਰ ਹਾਂ ਹਾਂ ਬਾਪੂ, ਕੋਈ ਚੱਕਰ ਨਹੀਂ,
ਤੇ ਕੰਮ ਕਾਜ ਤੂੰ ਮਨਪ੍ਰੀਤ ਨਾਲ ਕਰਵਾ ਦਿਆ ਕਰ, ਠੀਕ ਹੈ?
ਉਹ ਤਾਂ ਮੈਂ ਕਰਵਾ ਦਿਆ ਕਰੂੰ।
ਹਾਂ ਹਾਂ,
ਬਾਕੀ ਮਨਪ੍ਰੀਤ ਕਹਿੰਦੀ ਸੀ ਉਨੀ, ਕਹਿੰਦੀ ਮੈਂ ਆਪਦੀ ਭੈਣ ਨੂੰ ਬੁਲਾ ਲੂੰਗੀ, ਪਰ ਮੈਂ ਵੀ ਆਖਾਂ ਮੈਂ ਕਾਹਨੂੰ ਕਿਸੇ ਨੂੰ ਹਨਾ ਉਹ ਕਰਨਾ, ਪਹਿਲਾਂ ਕਿਹੜਾ ਆਪਾਂ ਕੰਮ ਨਹੀਂ ਕਰਦੇ ਸੀ ਬਾਪੂ।
ਅੱਛਾ ਅੱਛਾ ਅੱਛਾ। ਉਹ ਕਾਹਨੂੰ ਪੁੱਤ ਬੁਲਾਉਣਾ, ਪੁੱਤ ਆਪੇ ਹੀ ਕੰਮ ਕਰਦੇ ਸੀ ਸਾਰਾ, ਰਲ ਮਿਲ ਕੇ ਰੋਟੀਆਂ ਪਕਾਉਂਦੀ, ਰਲ ਮਿਲ ਕੇ ਸਾਰਾ ਕੁਝ ਕਰਦੇ ਸੀ, ਉਵੇਂ ਹੁਣ ਕਰ ਲਿਆ ਕਰਾਂਗੇ।
ਹਾਂ ਹੋਰ ਬਾਪੂ, ਜੇ ਮਨਪ੍ਰੀਤ ਬਾਹਲਾ ਕਰਨ ਲੱਗੀ ਕੋਈ ਨਾ ਉਹਦੇ ਨਾਲ ਕਰਵਾ ਦਿਆ ਕਰੂੰ, ਹੋਰ ਕੀ ਹੈ ਫਿਰ।
ਬਿਲਕੁਲ ਪੁੱਤ, ਸਹੀ ਗੱਲ, ਸਹੀ ਗੱਲ ਹੈ ਹਨਾ।
ਤੇ ਬਾਪੂ ਮੈਂ ਐਂ ਕਹਿੰਦਾ ਸੀ, ਮੈਂ ਆਪਾਂ ਇਹ ਖੁਸ਼ੀ ਆਪਣੇ ਸਹੁਰਿਆਂ ਨੂੰ ਉੱਧਰ ਦੇ ਦੇਣਾ, ਮੈਂ ਆਪਣੇ ਸਹੁਰਿਆਂ ਨੂੰ ਹਨਾ ਦੱਸ ਦੇਣਾ ਉਹਨਾਂ ਨੂੰ ਵੀ।
ਉਹ ਕਮਲਿਆ, ਤੂੰ ਦੱਸ ਉਹਨਾਂ ਨੂੰ, ਜੇ ਆਪਣੇ ਪੋਤਾ ਹੋਊਗਾ ਉਹਨਾਂ ਦੇ ਵੀ ਦੋਤਾ ਦੋਤੀ ਹੋਊਗੀ, ਜੋ ਵੀ ਹੋਊਗਾ ਬੱਚਾ, ਉਹਨਾਂ ਨੂੰ ਵੀ ਘੱਟ ਖੁਸ਼ੀ ਹੈ ਕਿਤੇ?
ਹੋਰ ਉਹਨਾਂ ਹੋਰ ਬਾਪੂ? ਮੈਂ ਇਹ ਸੋਚਿਆ ਸੀ ਮੈਂ ਦੱਸਾਂ ਕਿ ਨਾ।
ਪੁੱਤ ਦੱਸਣਾ ਕਿਉਂ ਨਹੀਂ, ਉਹਨੂੰ ਦੱਸ ਕਿੰਨੀ ਖੁਸ਼ੀ ਹੋਊਗੀ। ਨਾਲੇ ਇੱਕ ਗੱਲ ਹੋਰ ਆ ਪੁੱਤ, ਭਾਵੇਂ ਮੁੰਡਾ ਹੋਵੇ ਭਾਵੇਂ ਕੁੜੀ ਹੋਵੇ, ਪਿਆਰ ਇੱਕ ਹੀ ਕਰਨਾ ਦੋਨਾਂ ਨੂੰ। ਕਿਤੇ ਇਹ ਫਰਕ ਰੱਖ ਲਓ ਵੀ ਕੁੜੀ ਹੋ ਗਈ।
ਹਾਂ ਹਾਂ ਬਾਪੂ, ਕੋਈ ਚੱਕਰ ਨਹੀਂ। ਉਹ ਨਾ ਨਾ ਬਾਪੂ, ਕੋਈ ਚੱਕਰ ਵਾਲੀ ਗੱਲ ਨਹੀਂ।
ਨਾਲੇ ਅੱਜ ਕੱਲ ਫਰਕ ਫੁਰਕ ਕੁਛ ਨਹੀਂ ਹੈਗਾ।
ਹਾਂ, ਫਰਕ ਤਾਂ ਕਾਹਦਾ ਬਾਪੂ, ਆਪਣੇ ਤਾਂ ਕੁੜੀ ਹੋਵੇ ਮੁੰਡਾ ਹੋਵੇ ਕੋਈ ਚੱਕਰ ਨਹੀਂ ਹੈਗਾ, ਆਪਾਂ ਤਾਂ ਹਨਾ ਕਦੇ ਵੀ ਫਰਕ ਨਹੀਂ ਰੱਖਣਾ ਹੈਗਾ।
ਹਾਂ ਬਿਲਕੁਲ ਬਿਲਕੁਲ, ਦੱਸ ਦੇ ਉਹਨਾਂ ਨੂੰ ਵੀ ਬਾਬੇ ਨਾਨਕ ਦੀ ਮਿਹਰ ਹੋਈ ਆ, ਤਾਂ ਖੁਸ਼ ਹੋਣਗੇ ਉਹ ਸਾਰੇ।
ਹੂੰ ਹਾਂ ਠੀਕ ਆ ਬਾਪੂ। ਹਾਂ ਚੱਲ ਬਾਪੂ, ਤੂੰ ਐਂ ਕਰ ਮੈਨੂੰ ਪੈਸੇ ਦੇ, ਮੈਂ ਫਿਰ ਜਾਵਾਂ ਮਠਾਈ ਮਠੂਈ ਲੈ ਕੇ ਆਵਾਂ।
ਤੂੰ ਐ ਕਰੀ, ਉਹ ਬੈੱਡ ਦੇ ਪਰਲੇ ਪਾਸੇ ਬਟੂਆ ਪਿਆ ਮੇਰਾ, ਉਹ ਚੋਂ ਜਿੰਨੇ ਮਰਜ਼ੀ ਕੱਢ ਕੇ ਲੈ ਆ।
ਹਾਂ ਹਾਂ, ਉਹ ਚੱਲ ਐਂ ਕਰੀ ਬਾਪੂ, ਤੂੰ ਮੈਨੂੰ ਗੂਗਲ ਪੇ ਕਰ ਦੀ, ਹੁਣ ਮੈਂ ਟਾਈਮ ਬਾਹਲਾ ਹੋਈ ਜਾਣਾ। ਚੰਗਾ।
ਚੱਲ ਮੈਂ ਠੀਕ ਹੈ ਕਰ ਦੂੰਗਾ। ਚਲੋ ਸ਼ੁਕਰ ਆ ਪ੍ਰਮਾਤਮਾ ਤੇ ਰੰਗ ਭਾਗ ਲਾਏ। ਆਹ ਦਿਨ ਦੀ ਬੜੀ ਉਡੀਕ ਸੀ ਮੈਨੂੰ ਤਾਂ, ਭਾਗ ਲਾ ਤੇ ਸੱਚੇ ਪਾਤਸ਼ਾਹ ਨੇ।
ਹੋ ਫੁੱਲਾਂ ਦੀ ਖੁਸ਼ਬੂ ਹੈ ਨਾ ਤੂੰ, ਤੇ ਫਿਰ ਤੂੰ ਹੈ ਨਾ ਤੂੰ, ਤੇ ਫਿਰ ਤੂੰ ਹੈ ਨਾ। ਮੈਂ ਪਾਗਲ ਦੀਵਾਨੀ, ਮੈਂ ਆਸ਼ਿਕ, ਮੈਂ ਲੈਲਾ, ਮੈਂ ਸਹਿਬਾ, ਮੈਂ ਸਭ ਕੁਝ ਤੇਰੀ। ਤੂੰ ਜੰਨਤ ਵਿਖਾਏਗਾ, ਰੱਬ ਨਾ ਮਿਲਾਏਗਾ, ਰੂਹ ਮੈਨੂੰ ਕਹਿੰਦੀ ਮੇਰੀ। ਮੈਂ ਸਜਦੇ ਕਰਾਂਗੀ, ਇਰਾਦਾ ਨਹੀਂ ਸੀ, ਰੱਬ ਤੇ ਯਕੀਨ ਮੈਨੂੰ ਜ਼ਿਆਦਾ ਨਹੀਂ ਸੀ। ਤੇਰੇ ਨਾਲ ਜੁੜਿਆ ਦਿਲ ਰੱਬ ਨਾਲ ਜੁੜ ਗਿਆ, ਉਹ ਤੇਰਾ ਚਿਹਰਾ ਜਦ ਮੇਰੇ ਵੱਲ ਮੁੜ ਗਿਆ। ਮੈਂ ਹਰ ਦਿਨ ਇਹ ਸੋਚਾਂ ਕਿਹਦੀ ਜਾਨ ਖਾਵਾਂਗੇ, ਜੇ ਤੈਨੂੰ ਕੁਝ ਹੋ ਗਿਆ ਅਸੀਂ ਕਿੱਥੇ ਜਾਵਾਂਗੇ। ਵੇ ਤੂੰ ਹਰ ਹਾਲ ਰੱਖਿਆ ਕਰ, ਤੂੰ ਆਪਣਾ ਖਿਆਲ ਰੱਖਿਆ ਕਰ, ਵੇ ਮੈਂ ਤੇਰੇ ਦਰਦਾਂ ਦੀ ਦਵਾ, ਤੂੰ ਮੈਨੂੰ ਨਾਲ ਰੱਖਿਆ ਕਰ। ਤੂੰ ਸਾਡੇ ਵਰਗਾ ਏ, ਅਸੀਂ ਤੇਰੇ ਵਰਗੇ ਆਂ। ਅਸੀਂ ਤੈਨੂੰ ਪਿਆਰ ਨਹੀਂ ਕਰਦੇ, ਮੁਹੱਬਤ ਕਰਦੇ ਆਂ। ਹੋ ਲਾਲਚ ਦਿੱਤਾ ਜੰਨਤ ਦਾ, ਮਨ ਬਦਲਿਆ ਨਹੀਂ। ਰੱਬ ਨੇ ਦਿੱਤੀ ਰਿਸ਼ਵਤ ਚੰਨ ਨੂੰ, ਚੰਨ ਬਦਲਿਆ ਨਹੀਂ। ਹੋ ਤੂੰ ਹਰ ਵੇਲੇ ਖੈਰਾਂ 'ਚ, ਹੋ ਬਹਿ ਗਿਆ ਤੇਰੇ ਪੈਰਾਂ 'ਚ।
ਮੰਮੀ, ਮੰਮੀ।
ਹਾਂ ਪੁੱਤ।
ਕੀ ਗੱਲ ਆ? ਅੱਜ ਬੜੀ ਸਵੇਰੇ ਸਵੇਰੇ ਖੁਸ਼ ਨਜ਼ਰ ਆਉਣੀ ਆ।
ਗੱਲ ਹੀ ਇਹੋ ਜਿਹੀ ਹੈਗੀ, ਤੁਹਾਨੂੰ ਪਤਾ ਮਨਪ੍ਰੀਤ ਦੀਦੀ ਦੇ ਨਾ ਮੁੰਡਾ ਹੋਇਆ ਹੈਗਾ।
ਮੁੰਡਾ ਹੋਇਆ?
ਹੋਰ ਕੀ।
ਸੱਚੀ?
ਲੈ ਮੈਂ ਤੁਹਾਨੂੰ ਝੂਠ ਬੋਲੂੰਗੀ? ਮੈਨੂੰ ਨਾ ਸਵੇਰੇ ਹੀ ਜੀਜੂ ਦਾ ਫੋਨ ਆਇਆ ਸੀ, ਰਾਤ ਹੋਇਆਗਾ।
ਅੱਛਾ ਪਤੀਏ, ਸੱਚ ਦੱਸ ਦੇ ਮੈਨੂੰ, ਕਿਤੇ ਮਖੌਲ ਤਾਂ ਨਹੀਂ ਕਰਦੀ? ਸੁਪਨਾ ਤਾਂ ਨਹੀਂ ਵੇਖ ਰਹੀ ਕਿਤੇ?
ਨਹੀਂ ਮੰਮੀ, ਮੈਂ ਸੱਚ ਬੋਲ ਰਹੀ ਹਾਂਗੀ। ਹਲੇ ਵੈਸੇ ਨਾ ਉਹ ਹਸਪਤਾਲ ਚ ਨੇਗੇ, ਤੁਹਾਨੂੰ ਬੁਲਾਈ ਜਾਂਦੇ ਸੀ।
ਅੱਛਾ ਚੱਲ ਠੀਕ ਹੈ ਪੁੱਤ, ਬਸ ਕੰਮ ਤਾਂ ਮੇਰਾ ਨਿਬੜ ਗਿਆ। ਤੇ ਤੇਰਾ ਬਾਪੂ ਕੀ ਕਰਦਾ ਸੀਗਾ?
ਉਹ ਤਾਂ ਸੁੱਤੇ ਪਏ ਆ, ਕਿੱਥੇ ਉੱਠੇ ਆਗੇ ਹਲੇ ਤੱਕ।
ਫਿਰ ਉਹਨੂੰ ਮੇਰੀ ਗੱਲ ਸੁਣ ਲੈ, ਠਾ ਦੇ। ਬਸ ਮੇਰਾ ਇੰਨਾ ਕੁ ਝਾੜੂ ਰਹਿ ਗਿਆ ਤੇ ਬਸ ਮੈਂ ਆ ਗਈ। ਫਿਰ ਅਸੀਂ ਨਾ, ਮੈਂ ਤਾਂ ਮੇਰਾ ਦੋਤਾ ਦੇਖਣ ਦਾ ਚਾਅ ਬਹੁਤ ਹੈ ਮੈਨੂੰ, ਮੈਂ ਤਾਂ ਹਸਪਤਾਲ 'ਚ ਜਾਂਦੀ ਆ ਹੁਣੀ ਹੁਣੀ, ਨਾਲੇ ਤੇਰੇ ਬਾਪੂ ਨੂੰ ਲੈ ਕੇ, ਠੀਕ ਹੈ?
ਚੱਲ ਠੀਕ ਠੀਕ ਆ ਮੰਮੀ, ਮੈਂ ਠਾਨੀ।
ਹਾਂ, ਤੇ ਉਹਨੂੰ ਚਾਹ ਦੇ ਦੇ, ਠਾ ਦੇ, ਉਹਨੂੰ ਵੀ ਵਧਾਈਆਂ ਦੇ ਦੇ ਪੁੱਤ। ਹਾਏ ਸ਼ੁਕਰ ਹੈ ਵਾਹਿਗੁਰੂ ਸੱਚੇ ਪਾਤਸ਼ਾਹ, ਵੇਖ ਮੇਰੀ ਧੀ ਦੀ ਸੁਣੀ ਹੋਈ ਸਭ ਦੀ ਸੁਣੀ, ਇਹਦੇ ਪੁੱਤਾਂ ਨਾਲ ਘਰ ਵਸ ਗਏ।
ਚੰਗਾ ਮੰਮੀ।
ਪਹਿਲਾਂ ਹੀ ਹੋਇਆ ਮੁੰਡਾ, ਸ਼ੁਕਰ ਹੈ ਚਾਹ ਇੰਨਾ ਕਰਿਆ।
ਵੀਰੇ, ਮੰਮੀ ਡੈਡੀ ਚਲੇ ਗਏ ਹਸਪਤਾਲ?
ਹਾਂ, ਬਾਕੀ ਕੋਈ ਕੰਮ ਸੀ ਤੈਨੂੰ?
ਕੰਮ ਤਾਂ ਕੀ ਸੀ, ਪਰ ਮੈਂ ਕਹਿੰਦੀ ਸੀਗੀ ਮੈਂ ਨਾ ਆਪਣੀ ਸਹੇਲੀ ਦੇ ਘਰੇ ਜਾ ਕੇ ਆਉਣਾ ਸੀਗਾ।
ਚੱਲ ਕੋਈ ਨਾ ਜਾਇਆ, ਪਰ ਛੇਤੀ ਆ ਜੀ, ਕਿਤੇ ਉੱਥੇ ਹੀ ਗੱਲਾਂ ਮਾਰੀ ਜਾਵੇਂ।
ਚੱਲ ਠੀਕ ਆ, ਵੈਸੇ ਕਿੰਨਾ ਕੁ ਟਾਈਮ ਆ ਤੂੰ ਘਰੇ?
ਕੋਈ ਨਾ, ਜਦ ਤੂੰ ਆ ਗਈ ਮੈਂ ਫਿਰ ਵਗ ਜੂੰਗਾ, ਪਰ ਛੇਤੀ ਆ ਜੀ।
ਲੈ ਹੁਣ ਬਿੰਦ ਝੱਟ ਅਸੀਂ ਵੀ ਗੱਲਾਂ ਮਾਰ ਲਾਂਗੇ, ਜਾ ਆਉਣ ਦੇ, ਆਪ ਵੀ ਤਾਂ ਤੂੰ ਦੋਸਤਾਂ ਨਾਲ ਫਿਰਦਾ ਹੀ ਆ। ਇੰਨਾ ਟਾਈਮ ਹੁੰਦਾ, ਕਦੋਂ ਦੀ ਵੇਟ ਕਰ ਰਹੀ ਆਂਗੀ ਮੈਂ।
ਉਹ ਯਾਰ ਤੈਨੂੰ 20 ਮਿੰਟ ਕਿਹਾ ਸੀਗਾ, 17 ਮਿੰਟਾਂ 'ਚ ਤਾਂ ਆ ਗਿਆ ਮੈਂ। ਹਜੇ ਉੱਪਰੋਂ ਗੁੱਸਾ ਕਰਦੀ ਆ। ਨਾਲੇ ਜੇ ਮਿਲਣਾ ਹੁੰਦਾ ਨਾ ਬੰਦੇ ਨੂੰ ਪਹਿਲਾਂ ਦੱਸਦੇ ਹੁੰਦੇ ਨੇ, ਜਮਾ ਮੌਕੇ ਤੇ ਫੋਨ ਕਰਿਆ ਤੈਂ।
ਚੱਲ ਠੀਕ ਆ, ਬਹਿ ਜਾ ਤੂੰ ਹੁਣ।
ਹਾਂ ਦੱਸ ਕੀ ਸਰਪ੍ਰਾਈਜ਼ ਦੇਣਾ ਸੀ ਤੈਂ?
ਐਂ ਕਰ, ਪਹਿਲਾਂ ਮੂੰਹ ਮਿੱਠਾ ਕਰ।
ਓਏ ਮੂੰਹ ਮੱਠਾ ਤਾਂ ਠੀਕ ਆ, ਇਹ ਕਾਹਦੀ ਖੁਸ਼ੀ 'ਚ ਲੈ ਕੇ ਆਈ ਆ? ਕਿਤੇ ਚੋਰੀ ਮੰਗਣੀ ਤਾਂ ਨਹੀਂ ਕਰਾ ਲਈ ਹੈਗੀ ਤੈਂ?
ਕਿਉਂ ਐਵੇਂ ਪੁੱਠਾ ਸੋਚਦਾ ਰਹਿਣਾ? ਇਹ ਤਾਂ ਮੇਰੀ ਭੈਣ ਕੋਲੇ ਮੁੰਡਾ ਹੋਇਆ ਸੀ, ਮੈਂ ਇਸ ਖੁਸ਼ੀ 'ਚ ਸੋਚਿਆ ਵੀ ਤੇਰਾ ਮਿੱਠਾ ਮੂੰਹ ਕਰਵਾ ਦਾਂ, ਫਿਰ ਬਾਅਦ 'ਚ ਕਹੇਂਗਾ ਵੀ ਮੈਨੂੰ ਦੱਸਿਆ ਵੀ ਨਹੀਂ ਹੈਗਾ।
ਓਏ ਅੱਛਾ, ਲੈ ਫਿਰ ਤਾਂ ਵਧਾਈਆਂ ਹੋਣ ਤੈਨੂੰ। ਮੈਂ ਤਾਂ ਯਾਰ ਡਰ ਗਿਆ ਸੀਗਾ ਵੀ ਇੱਕਦਮ ਕਿਉਂ ਬੁਲਾ ਲਿਆ ਇਹਨੇ ਫੋਨ ਕਰਕੇ।
ਐਵੇਂ ਨਾ ਕਰਿਆ ਕਰ, ਜਦੋਂ ਤੱਕ ਮੈਂ ਹੈਗੀ ਆ ਉਦੋਂ ਤੱਕ ਤੇਰੀ ਆ।
ਓਏ ਦੇਖਦਾ ਬੰਦੇ ਅੱਗੇ ਆ ਕੇ ਨਾ 100 ਮਜਬੂਰੀਆਂ ਖੜ ਜਾਂਦੀਆਂ ਨੇ, ਕਿਤੇ ਮਜਬੂਰੀਆਂ ਦੇਖ ਕੇ ਫਿਰ ਪਾਸਾ ਨਾ ਪਲਟ ਜਾਵੀਂ।
ਕਮਲਿਆ, ਇਹ ਜਿਹੀ ਵੀ ਕੋਈ ਮਜਬੂਰੀ ਨਹੀਂ ਹੁੰਦੀ। ਨਾਲੇ ਵੈਸੇ ਵੀ ਤੈਨੂੰ ਯਕੀਨ ਨਹੀਂ ਹੈਗਾ ਮੇਰੇ ਤੇ, ਮੈਂ ਹਮੇਸ਼ਾ ਤੇਰੇ ਨਾਲ ਹੀ ਰਹੂੰਗੀ।
ਯਕੀਨ ਤਾਂ ਉਦੋਂ ਆਊਗਾ ਜਦੋਂ ਮੇਰੇ ਘਰ ਰਿਸ਼ਤਾ ਭੇਜੇਂਗੀ ਤੂੰ, ਫੇਰ ਮੰਨੂਗਾ ਵੀ ਤੂੰ ਸਹੀ ਕਹਿੰਦੀ ਸੀ ਗਲਤ ਕਹਿੰਦੀ ਸੀ। ਨਾਲੇ ਹੁਣ ਤਾਂ ਯਾਰ ਇੱਕ ਸਾਲ ਹੋ ਗਿਆ, ਹੁਣ ਤਾਂ ਰਿਸ਼ਤਾ ਭੇਜ ਦੇ ਤੂੰ ਘਰ ਮੇਰੇ।
ਯਾਰ ਕਰੂੰਗੀ ਗੱਲ, ਹਾਲੇ ਪਤਾ ਕਿ ਮੰਮੀ ਡੈਡੀ ਵੀ ਭੈਣ ਕਨੀ ਉਲਝ ਰਹੇ ਆਗੇ, ਬਸ ਉੱਥੋਂ ਫ੍ਰੀ ਹੋ ਜਾਣ ਫਿਰ ਮੈਂ ਗੱਲ ਕਰ ਲੂੰਗੀ।
ਕਦੇ ਕਦੇ ਤਾਂ ਐਵੇਂ ਲੱਗਦਾ ਯਾਰ ਜਿਵੇਂ ਝੂਠੇ ਲਾਰੇ ਜੇ ਲਾਈ ਜਾਂਦੀ ਉਵੇਂ, ਐਵੇਂ ਆਹ ਦਾਅਵੇ ਜੇ ਕਰਕੇ ਬਸ ਮੇਰਾ ਮਨ ਜਾ ਖੜਾਉਣੀ ਹੁੰਦੀ ਆ ਤੂੰ।
ਜੇ ਇਹੀ ਗੱਲ ਹੁੰਦੀ ਫਿਰ ਮੈਂ ਆਪਦੀ ਭੈਣ ਨੂੰ ਵੀ ਕਿਉਂ ਦੱਸਦੀ? ਕਿੰਨੀ ਵਾਰ ਤਾਂ ਨਾਲੇ ਤੇਰੀ ਗੱਲ ਕਰਾਈ ਹੈਗੀ ਮੈਂ।
ਉਹ ਲੈ ਫਿਰ ਮੇਰੀ ਸਾਲੀ ਨਾਲ ਤਾਂ ਗੱਲ ਕਰਾ ਦੇ, ਹੁਣ ਤਾਂ ਵਧਾਈਆਂ ਦੇ ਦਾਂ, ਫਿਰ ਐਵੇਂ ਗੁੱਸੇ ਹੋਊਗੀ।
ਉਹ ਨਹੀਂ ਨਹੀਂ, ਹਾਲੇ ਨਾ ਮੰਮੀ ਡੈਡੀ ਉੱਥੇ ਗਏ ਹੋਏ ਹੈਗੇ, ਮੈਂ ਫਿਰ ਕਦੇ ਗੱਲ ਕਰਾ ਦੂੰਗੀ।
ਅੱਛਾ, ਤਾਈਓ ਇੱਧਰ ਗੇੜਾ ਮਾਰਦੇ ਅੱਜ।
ਹੋਰ ਕੀ, ਮੈਂ ਤਾਂ ਵੀਰੇ ਨੂੰ ਬੋਲ ਕੇ ਆਈ ਸੀ ਵੀ ਮੈਂ ਆਪਦੀ ਸਹੇਲੀ ਦੇ ਘਰੇ ਗਈ ਆਂਗੀ। ਹੁਣ ਨਾ ਟਾਈਮ ਵੀ ਵੈਸੇ ਬਹੁਤ ਹੋ ਗਿਆ, ਮੈਨੂੰ ਜਾਣਾ ਚਾਹੀਦਾ, ਨਹੀਂ ਫਿਰ ਵੀਰਾ ਲੜੂਗਾ।
ਉਹ ਚੱਲ ਫਿਰ ਸਹੁਰਿਆਂ ਦੇ ਗੇਟ ਅੱਗੇ ਫੇਰ ਉਤਾਰ ਹੁਣ ਅੱਜ।
ਨਹੀਂ, ਮੈਂ ਨਾ ਹਲੇ ਬਾਜ਼ਾਰ ਵੀ ਜਾ ਕੇ ਆਉਣਾ ਹੈਗਾ, ਤੁਸੀਂ ਐਂ ਕਰੋ ਮੈਨੂੰ ਬਾਜ਼ਾਰ ਛੱਡਿਓ।
ਚੱਲ ਬਾਜ਼ਾਰ ਛੱਡਣ।
ਓ ਮੇਰਾ ਨਿੱਕੂ, ਓ ਮੇਰਾ ਨਿੱਕਲ,
ਉਹ ਲੈ ਮਨਪ੍ਰੀਤ, ਮੈਨੂੰ ਵੀ ਫੜਾ ਦੇ ਯਾਰ ਨਿੱਕੂ, ਮੈਂ ਵੀ ਖੇਡਦਾ ਇਹਦੇ ਨਾਲ।
ਲੈ ਫੜੋ।
ਉਹ ਮੇਰਾ ਨਿੱਕੂ ਪੁੱਤ।
ਹੁਣ ਬੱਚੇ ਖਿਡਾਉਣ ਸਿੱਖ ਲੈ ਤੂੰ, ਇਹਨੂੰ ਚੰਗੀ ਤਰ੍ਹਾਂ ਸਿਖਾ ਦੇ।
ਹੋਰ ਪੁੱਤ ਠੀਕ ਆ? ਉਹ ਕੋਈ ਨਾ ਬਾਪੂ, ਇੰਨਾ ਕੁ ਤਾਂ ਮੈਨੂੰ ਪਤਾ ਹੀ ਆ ਕਿਵੇਂ ਜਵਾਕ ਨੂੰ ਖੜਾਈਦਾ, ਕੋਈ ਗੱਲ ਨਹੀਂ।
ਹੋਰ ਕੀ ਆ, ਆਹੋ ਤੈਨੂੰ ਬਾਹਲਾ ਪਤਾ ਨਾ,
ਹੋਰ ਪੁੱਤ ਠੀਕ ਆ?
ਦੇਖ ਲੈ ਲੈ।
ਹਾਂ।
ਹਾਂ
ਠੰਡ ਨਾ ਲਵਾ ਦਿਓ।
ਨਾ ਨਾ ਕੋਈ ਨਾ, ਠੰਡ ਤਾਂ ਤੁਹਾਨੂੰ ਲੱਗਦੀ। ਦੇਖ ਲੈ ਕਿਵੇਂ ਹੱਸੀ ਜਾਂਦਾ, ਪੂਰਾ ਖੁਸ਼ ਆ ਨਾ।
ਹੱਸੂ ਕਿਉਂ ਨਹੀਂ, ਮੁੰਡੇ ਦਾ ਪਿਓ ਆ ਬਾਈ, ਇਹਨੂੰ ਪਤਾ ਹੈ।
ਹਾਂ ਨਾ, ਤੇਰੀ ਮੰਮੀ ਲਵੇ ਨਹੀਂ ਆਣਾ ਹੈਗਾ ਤੈਂ।
ਤੂੰ ਐ ਕਰ, ਮੈਨੂੰ ਫੜਾ,
ਲੈ ਬਾਪੂ ਫੜੀ ਨੂੰ।
ਜਾ ਕੇ ਦੇ, ਜਾ ਕੇ ਦੇਖ ਕੀ ਹੋਇਆ ਕੁੜੀ ਨੂੰ।
ਖੂਨ ਦੀ ਉਲਟੀ ਕਿਵੇਂ ਆ ਗਈ ਮੈਨੂੰ? ਇਹ ਤਾਂ ਪਹਿਲੀ ਵਾਰੀ ਹੋਇਆ ਮੇਰੇ ਨਾਲ ਐਵੇਂ।
ਉਹ ਕੀ ਹੋਇਆ ਮਨਪ੍ਰੀਤ, ਠੀਕ ਤਾਂ ਹੈਗੀ ਆ ਤੂੰ? ਉਹ ਆ ਕੀ ਖੂਨ ਦੀ ਉਲਟੀ ਹੈ ਤੈਨੂੰ? ਉਹ ਚੱਲ ਮਨਪ੍ਰੀਤ, ਆਪਾਂ ਡਾਕਟਰ ਕੋਲ ਚੱਲਦੇ ਆਂ ਯਾਰ, ਮੈਨੂੰ ਤੂੰ ਠੀਕ ਨਹੀਂ ਲੱਗਦੀ ਹੈਗੀ।
ਉਹ ਨਹੀਂ ਨਹੀਂ ਜੱਸ, ਮੈਂ ਤਾਂ ਜਮਾਂ ਠੀਕ ਹਾਂ, ਤੁਹਾਡੇ ਸਾਹਮਣੇ ਤੰਦਰੁਸਤ ਤਾਂ ਖੜੀ ਹਾਂ। ਜੇ ਮੈਨੂੰ ਕੋਈ ਬਿਮਾਰੀ ਹੁੰਦੀ ਤਾਂ ਮੈਨੂੰ ਬੁਖਾਰ ਬਖੂਰ ਨਾ ਚੜਦਾ। ਮੈਨੂੰ ਲੱਗਦਾ ਨਾ ਮੇਰੇ ਮੂੰਹ 'ਚ ਕੋਈ ਛਾਲਾ ਛੂਲਾ ਹੋਊਗਾ, ਤਾਂ ਹੀ ਖੂਨ ਨਿਕਲਿਆ ਸ਼ਾਇਦ।
ਉਹ ਮੈਨੂੰ ਐ ਲੱਗਦਾ ਮਨਪ੍ਰੀਤ ਤੂੰ ਠੀਕ ਨਹੀਂ ਹੈਗੀ ਯਾਰ, ਚੱਲ ਆਪਾਂ ਡਾਕਟਰ ਕੋਲ ਚੱਲਦੇ ਆਂ, ਇੱਕ ਵਾਰ ਮੇਰੇ ਕਹਿਣ ਤੇ ਚੱਲਣਾ।
ਜੱਸ ਰਹਿਣ ਦਿਓ ਤੁਸੀਂ, ਉਹ ਜਵਾਕ ਭੋਰਾ ਜਿੰਨਾ ਗਾ, ਉਹਨੂੰ ਰੋਂਦੇ ਕਰਲਾਉਂਦੇ ਨੂੰ ਕਿੱਥੇ ਛੱਡ ਕੇ ਜਾਵਾਂਗੇ? ਤੁਸੀਂ ਉਹਨੂੰ ਵਰਾਓ ਜਾ ਕੇ।
ਉਹ ਬਾਪੂ ਨੂੰ ਫੜਾ ਦਿੱਤਾ, ਆਪੇ ਸਾਂਭ ਲੂਗਾ, ਕੋਈ ਨਾ। ਆਇਆ ਤੂੰ ਮੇਰੇ ਕਹਿਣ ਤੇ ਚੱਲ ਮਨਪ੍ਰੀਤ, ਚੱਲ ਚੱਲੀਏ, ਆਇਆ ਆ ਜਾ ਆ ਜਾ।
ਤੁਸੀਂ ਨਾ ਜਿੱਦ ਬਾਹਲੀ ਕਰਦੇ ਹੋ।
ਹੋਰ ਤੂੰ ਵੀ ਨਾ ਬੜੀ ਜਿੱਦ ਕਰਦੀ ਆਂ, ਤੂੰ ਤਾਂ ਆਪ ਨੀ ਜਮਾਂ ਮੰਨਦੀ ਹੈਗੀ।
ਲੈ ਲੈ ਲੈ, ਉਹ ਆ ਗਈ ਤੇਰੀ ਮੰਮੀ। ਹੈਂ, ਕਾਦਾ ਰੋਈ ਜਾਂਦਾ ਸੀਗਾ। ਲੈ ਪੁੱਤ ਇਹਨੂੰ ਸਾਂਭ। ਆਏ ਮੈਂ ਤਾਂ ਮਸਾਂ ਬਰਾਇਆ, ਇੰਨਾ ਰੋ ਰਿਹਾ ਸੀਗਾ। ਆ ਕੱਲ ਕੋਲ ਇੱਧਰ ਹਵਾ ਲੱਗ। ਚੱਲ ਤੂੰ ਅੰਦਰ ਬਾਜ ਬਹਿ ਜਾ।
ਬੈਠਾ ਬਾਪੂ।
ਕਿਵੇਂ ਦਾ ਲੱਗ ਰਿਹਾ ਹੈਗਾ? ਕੀ ਕਹਿੰਦੇ ਡਾਕਟਰ ਫਿਰ ਮਨਪ੍ਰੀਤ ਨੂੰ? ਕੀ
ਬਾਪੂ ਡਾਕਟਰ ਨੇ ਤਾਂ ਐਂ ਕਿਹਾ ਵੀ ਮਨਪ੍ਰੀਤ ਤੋਂ ਬੜਾ ਟਾਈਮ ਜਿਉਂਦਾ ਨਹੀਂ ਰਹਿ ਸਕਦੀ, ਇਹ ਥੋੜ੍ਹੇ ਦਿਨ ਰਹਿ ਗਏ।
ਹੈਂ? ਤੂੰ ਇਹ ਕੀ ਕਹਿ ਰਿਹਾ ਹੈਗਾ?
ਬਾਪੂ, ਮਨਪ੍ਰੀਤ ਨੂੰ ਨਾ ਬਲੱਡ ਕੈਂਸਰ ਆ। ਇਹ ਬਿਮਾਰੀ ਨੂੰ ਹੁਣ ਨਹੀਂ, ਬਹੁਤ ਟਾਈਮ ਤੋਂ ਪਹਿਲਾਂ ਦੀ ਆ। ਮਨਪ੍ਰੀਤ ਨੇ ਮੈਨੂੰ ਦੱਸਿਆ ਵੀ ਸੀ, ਜਿਹੜੇ ਨੂੰ ਦੋ ਤਿੰਨ ਵਾਰ ਉਲਟੀਆਂ ਆਈਆਂ ਨੇ ਨਾ, ਤੈਨੂੰ ਆਈਆਂ ਸੀ।
ਪਰ ਮਨਪ੍ਰੀਤ ਨੂੰ ਉਹ ਤਾਂ ਲੱਗਦੀ ਤਾਂ ਹੈ ਨਹੀਂ ਐ, ਬੜੀ ਖੁਸ਼ ਰਹਿੰਦੀ ਆ, ਕੰਮਕਾਜ ਕਰਦੀ ਆ, ਦੇਖਣ ਨੂੰ ਤਾਂ ਐਂ ਲੱਗਦੀ ਨਹੀਂ ਗੀ। ਭੁਲੇਖਾ ਤਾਂ ਨਹੀਂ ਲੱਗ ਗਿਆ ਕੋਈ?
ਨਾ ਨਾ ਬਾਪੂ, ਭੁਲੇਖਾ ਤਾਂ ਕੀ ਲੱਗਣਾ, ਮੈਨੂੰ ਤਾਂ ਆਪ ਨਹੀਂ ਪਤਾ ਸੀ ਵੀ ਐਡੀ ਗੱਲ ਹੋ ਜੂ।
ਫਿਰ ਹੁਣ ਅੱਗੇ ਕੀ?
ਬਸ ਡਾਕਟਰਾਂ ਨੇ ਤਾਂ ਸਾਫ਼ ਮਨਾ ਕਰਤਾ ਬਾਪੂ ਵੀ ਕੋਈ ਹੱਲ ਨਹੀਂ ਹੈਗਾ, ਹੁਣ ਨਹੀਂ ਵੀ ਇਹ ਬਚ ਸਕਦੀ।
ਚੱਲ ਕੋਈ ਨਾ, ਜਾ ਮਨਪ੍ਰੀਤ ਨੂੰ ਪਾਣੀ ਪੂਣੀ ਦੇ, ਨਾਲੇ ਚਾਹ ਬਣਾ ਕੇ ਦੇ। ਜਾ ਅੰਦਰ, ਹੌਸਲਾ ਨਾ ਹਾਰੀ, ਜਾ।
ਠੀਕ ਆ ਬਾਪੂ।
ਇਹ ਕੀ ਕੀਤਾ ਰੱਬਾ ਤੂੰ? ਪਹਿਲਾਂ ਜੱਸ ਦੀ ਮਾਂ ਖੋਲੀ, ਹੁਣ ਮਨਪ੍ਰੀਤ ਨੂੰ ਸਾਥੋਂ ਜੁਦਾ ਕਰੇਗਾ। ਆਹ ਦਿਨ ਦੇਖਣੇ ਬਾਕੀ ਰਹਿ ਗਏ ਸੀਗੇ। ਹੇ ਵਾਹਿਗੁਰੂ, ਤੂੰ ਐ ਨਾ ਕਰ, ਤੂੰ ਐ ਨਾ ਕਰ, ਮਨਪ੍ਰੀਤ ਨੂੰ ਨਾ ਸਾਡੇ ਤੋਂ ਖੋ, ਮਨਪ੍ਰੀਤ ਨੂੰ ਨਾ ਸਾਡੇ ਤੋਂ ਖੋ।
ਓਏ ਓਏ, ਆਏ ਡੈਡੀ ਆ ਗਿਆ, ਓਏ ਡੈਡੀ ਆ ਗਿਆ, ਓਏ ਡੈਡੀ ਆ ਗਿਆ।
ਹੋਰ ਕਿਵੇਂ ਨਿੱਕੂ, ਖੇਡੀ ਜਾਂਦਾ ਵਧੀਆ?
ਜੱਸ, ਡਾਕਟਰ ਕੀ ਕਹਿੰਦਾ? ਤੁਸੀਂ ਮੈਨੂੰ ਕੁਝ ਦੱਸਿਆ ਹੀ ਨਹੀਂ।
ਉਹ ਲੈ ਮਨਪ੍ਰੀਤ, ਡਾਕਟਰ ਨੇ ਕੀ ਕਹਿਣਾ, ਡਾਕਟਰ ਕਹਿੰਦਾ ਉਹ ਤਾਂ ਊਂ ਮਾੜੀ ਤਬੀਅਤ ਹੀ ਖਰਾਬ ਹੋ ਗਈ ਸੀ, ਠੀਕ ਆ ਹੁਣ ਮਨਪ੍ਰੀਤ ਵੀ।
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਵੀ ਮੇਰੀ ਤਾਂ ਤਬੀਅਤ ਵੀ ਨਹੀਂ ਖਰਾਬ, ਮੈਨੂੰ ਤਾਂ ਕੁਝ ਵੀ ਨਹੀਂ ਹੋਇਆ।
ਹੋਰ ਮਨਪ੍ਰੀਤ, ਮੈਨੂੰ ਤਾਂ ਕੁਛ ਵੀ ਨਹੀਂ ਹੋਇਆ ਯਾਰ।
ਉਹ ਉਹੀ ਮਾਰੀ ਜਾਂਦੇ ਰਹਿੰਦੇ ਆ, ਆਇਆ ਵੀ ਉਹੀ ਮਾਰੀ ਜਾਂਦੇ ਰਹਿੰਦੇ ਆ ਡੈਡੀ ਤਾਂ।
ਲੈ ਮੈਨੂੰ ਫੜਾ ਦੇ ਨਿੱਕੂ, ਮੈਂ ਵੀ ਖੇਡ ਲਾਂ ਨਾਲ 2 ਮਿੰਟ।
ਮੈਂ ਐਵੇਂ ਕਰਦਾ, ਮੈਂ ਨਾ ਇੱਕ ਵਾਰ ਬੇਬੇ ਲਵੇ ਜਾ ਕੇ ਆਉਣਾ, ਉਹਨੂੰ ਪੁੱਛਦਾ ਜਾ ਕੇ ਵੀ ਮਨਪ੍ਰੀਤ ਨੂੰ ਬਿਮਾਰੀ ਹੈ ਪਹਿਲਾਂ ਵੀ ਸੀ, ਕੀ ਪਤਾ ਉਹਨਾਂ ਨੇ ਕੋਈ ਇਲਾਜ ਕਰਵਾਇਆ ਹੋਵੇ। ਮਨਪ੍ਰੀਤ ਨੂੰ ਤਾਂ ਮੈਂ ਪੁੱਛ ਨਹੀਂ ਸਕਦਾ, ਜੇ ਵਿਚਾਰੀ ਉਹਨੂੰ ਪੁੱਛਿਆ ਨਾ ਮੈਂ, ਉਹਨੇ ਊਈਂ ਯਾਰ ਟੈਨਸ਼ਨ ਲੈ ਲੈਣੀ ਆ। ਚੱਲ ਮੈਂ ਉੱਥੇ ਜਾ ਕੇ ਪਤਾ ਕਰਕੇ ਆਉਣਾ।
ਉਹ ਦੇਖ ਲੈ ਪੁੱਤ, ਅੱਜ ਰੱਬ ਨੇ ਕਿੰਨੀ ਸੋਹਣੀ ਧੁੱਪ ਲਾਤੀ। ਕੱਲ ਤਾਂ ਨਾ ਸਾਰਾ ਦਿਨ ਜਖਣ ਦਾ ਮੀਂਹ ਨਹੀਂ ਹਟਿਆ, ਨੇਰ ਗਵਾਰ ਹੋਇਆ ਰਿਹਾ, ਹੱਡ ਜੇ ਖੁੱਲ ਗਏ ਜਾਣੀ ਧੁੱਪ ਨਾਲ ਤਾਂ।
ਮੰਮੀ,
ਹਾਂ ਪੁੱਤ,
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਕੀ ਗੱਲ ਕਰਨੀ ਆ ਪੁੱਤ, ਦੱਸ ਕੀ ਕਹਿਣੀ ਆ?
ਮੈਨੂੰ ਨਾ ਰਾਤ ਬਹੁਤ ਭੈੜਾ ਸੁਪਨਾ ਆਇਆ।
ਅੱਛਾ ਜੀ।
ਮੈਨੂੰ ਐਂ ਲੱਗੀ ਗਿਆ ਜਿਵੇਂ ਮਨਪ੍ਰੀਤ ਦੀਦੀ ਨੂੰ ਨਾ ਕੋਈ ਮੇਰੇ ਤੋਂ ਖੋਹ ਕੇ ਲੈ ਕੇ ਜਾ ਰਿਹਾ ਹੋਵੇ।
ਅੱਛਾ।
ਮੈਂ ਉਹਨੂੰ ਬਹੁਤ ਰੋਕਣ ਦੀ ਕੋਸ਼ਿਸ਼ ਕੀਤੀ ਪਰ ਉਹ ਰੁਕਿਆ ਨਹੀਂ ਹੈਗਾ, ਉਹ ਮਨਪ੍ਰੀਤ ਦੀਦੀ ਨੂੰ ਲੈ ਗਿਆ।
ਲੈ ਦੱਸ। ਚੱਲ ਕੋਈ ਨਾ ਪੁੱਤ, ਸੁਪਨੇ ਤਾਂ ਇਹੋ ਜਿਹੇ ਆਉਂਦੇ ਜਾਂਦੇ ਹੀ ਰਹਿੰਦੇ ਨੇ, ਇਹੋ ਜਿਹੇ ਵਹਿਮ ਨਹੀਂ ਕਰਦੇ ਹੁੰਦੇ।
ਮੈਨੂੰ ਵੀ ਲੱਗਿਆ, ਮੈਂ ਨਾ ਬਾਹਲਾ ਸੋਚੀ ਜਾਂਦੀ ਹਾਂ, ਸੁਪਨਾ ਹੀ ਤਾਂ ਸੀ।
ਫਿਰ ਉਹੀ ਤਾਂ ਕਹਿੰਦੇ ਆ ਪੁੱਤ, ਇਹੋ ਜਿਹੀ ਗੱਲ ਨਹੀਂ ਸੋਚਦੇ ਹੁੰਦੇ, ਸੁਪਨੇ ਤਾਂ ਆਉਂਦੇ ਜਾਂਦੇ ਹੀ ਰਹਿੰਦੇ ਨੇ। ਆਪਾਂ ਸੁਪਨਿਆਂ ਦੇ ਵਿੱਚ ਜਹਾਜ਼ ਚੜ ਜਾਣੇ ਦੇਖ ਲੈ।
ਮੰਮੀ, ਜੀਜੂ ਆ ਗਏ।
ਠੀਕ ਹੈ ਪੁੱਤ, ਚੱਲ ਵਧੀਆ। ਲੈ ਹੁਣ ਮਨਪ੍ਰੀਤ ਦੀਆਂ ਗੱਲਾਂ ਕਰ ਰਹੀ ਸੀ ਨਾ।
ਸਤਿ ਸ਼੍ਰੀ ਅਕਾਲ ਜੀਜੂ।
ਪੈਰੀ ਪੈਣਾ ਬੇਬੇ।
ਠੀਕ ਹੈ ਪੁੱਤ, ਜਿਉਂਦਾ ਰਹਿ ਪੁੱਤ, ਬਹਿ ਜਾ।
ਹੋ ਠੀਕ ਆ ਬੇਬੇ?
ਹਾਂ ਠੀਕ ਆ ਪੁੱਤ, ਤੂੰ ਦੱਸ ਤੇਰੀ ਮੰਮੀ ਡੈਡੀ ਠੀਕ ਨੇ?
ਹਾਂ, ਸਭ ਵਧੀਆ ਬੇਬੇ।
ਮੈਨੂੰ ਲੱਗਦਾ ਸੂਰਜ ਤਾਂ ਨਾ ਅੱਜ ਇਹਨਾਂ ਦੇ ਆਉਣ ਨਾਲ ਹੀ ਨਿਕਲਿਆ ਹੈਗਾ।
ਨਹੀਂ ਮਖੌਲ ਜੀ ਕਰੀ ਜਾਵਾਂਗੇ ਕਿ ਤੇਰੇ ਜੀਜੇ ਵਾਸਤੇ ਚਾਹ ਵੀ ਲੈ ਕੇ ਆਵੇਂਗੀ?
ਠੀਕ ਹੈ ਮੰਮੀ, ਬਣਾਉਣੀ ਆ।
ਚਾਹ ਦੀ ਘੁੱਟ ਬਣਾ ਲੈ। ਤੇ ਹੋਰ ਦੱਸ ਪੁੱਤ, ਮੇਰੀ ਮਨਪ੍ਰੀਤ ਠੀਕ ਹੈ?
ਹੁਣ ਨਾ ਬੇਬੇ, ਮੈਨੂੰ ਤਾਂ ਉਹਦੀ ਫਿਕਰ ਜੀ ਖਾਈ ਜਾਂਦੀ ਆ।
ਕੀ ਗੱਲ ਪੁੱਤ?
ਬਿਮਾਰ ਹੋ ਰਹੀ ਆ ਬੇਬੇ ਬਾਹਲੀ ਉਹ।
ਬਿਮਾਰ ਹੋ ਰਹੀ ਹੈ? ਕਿਤੋਂ ਦਵਾਈ ਦਵੂਈ ਚੰਗੇ ਡਾਕਟਰ ਤੋਂ ਦਵਾ ਦਿਓ।
ਡਾਕਟਰ ਲਵੇ ਗਿਆ ਸੀ ਬੇਬੇ,
ਅੱਛਾ।
ਪਰ ਜਿਹੜਾ ਡਾਕਟਰ ਨੇ ਕਿਹਾ ਨਾ, ਉਹ ਮੇਰੇ ਗੱਲ ਨਾ ਕੰਨਾਂ 'ਚ ਵੱਜੀ ਜਾਂਦੀ ਆ।
ਇਹੋ ਜਿਹਾ ਡਾਕਟਰ ਨੇ ਕੀ ਕਹਿਤਾ ਪੁੱਤ?
ਬੇਬੇ ਕਿਵੇਂ ਦੱਸਾਂ ਤੈਨੂੰ ਮੈਂ।
ਤੂੰ ਦੇਖ ਮੇਰਾ ਪੁੱਤ, ਤੇਰਾ ਮੂੰਹ ਉਤਰਿਆ ਪਿਆ, ਤੂੰ ਤਾਂ ਬਾਹਲੀਆਂ ਟੈਨਸ਼ਨਾਂ ਲਈ ਬੈਠਾ ਹੈ। ਜੇ ਗੱਲ ਦੱਸੇਗਾ ਕੁਛ ਨਾ ਕੁਛ ਕਹਿੰਦੇ ਨੇ, ਟੈਨਸ਼ਨ ਥੋੜੀ ਹੋ ਜਾਂਦੀ ਆ। ਜੇ ਆਪਾਂ ਆਪਦੇ ਢਿੱਡ 'ਚ ਗੱਲ ਰੱਖਾਂਗੇ, ਬੰਦਾ ਬਸ ਰੋਗੀ ਹੋ ਜਾਂਦਾ। ਇੱਕ ਦੂਜੇ ਨੂੰ ਗੱਲ ਸ਼ੇਅਰ ਕਰਕੇ ਮਨ ਹੌਲਾ ਹੋ ਜਾਂਦਾ। ਪੁੱਤ, ਮੈਨੂੰ ਗੱਲ ਤਾਂ ਦੱਸ ਕੀ ਹੋਈ ਆ?
ਬੇਬੇ, ਮਨਪ੍ਰੀਤ ਨੂੰ ਬਲੱਡ ਕੈਂਸਰ ਹੋ ਰਿਹਾ।
ਹੈ ਬਲੱਡ ਕੈਂਸਰ?
ਹਾਂ ਬੇਬੇ।
ਮੇਰੀ ਧੀ ਨੂੰ?
ਡਾਕਟਰ ਨੇ ਦੱਸਿਆ ਬੇਬੇ।
ਉਹ ਬੇਬੇ, ਤੂੰ ਰੋ ਨਾ ਪਲੀਜ਼ ਬੇਬੇ, ਚੁੱਪ ਕਰ। ਜੇ ਤੂੰ ਐ ਕਰੇਂਗੀ, ਹੀਰ ਨੂੰ ਕੌਣ ਸੰਭੂਗਾ? ਹੀਰ, ਚੁੱਪ ਕਰ। ਜੇ ਤੂੰ ਐਵੇਂ ਕਰੇਂਗੀ ਯਾਰ, ਤਾਂ ਬੇਬੇ ਦਾ ਕੀ ਬਣੂਗਾ?
ਪੁੱਤ।
ਉੱਠ।
ਕੀ ਹੋ ਗਿਆ ਤੈਨੂੰ?
ਮੰਮੀ, ਮੇਰੀ ਭੈਣ ਨੂੰ ਕਿਸ ਗੱਲ ਦੀ ਸਜ਼ਾ ਮਿਲ ਰਹੀ ਆ? ਹੁਣ ਤੱਕ ਕਦੇ ਕਿਸੇ ਦਾ ਮਾੜਾ ਵੀ ਨਹੀਂ ਕੀਤਾ।
ਚੱਲ ਕੋਈ ਨਾ ਪੁੱਤ।
ਕੋਈ ਨਾ ਹੀਰ, ਤੂੰ ਖੜੀ ਹੋ।
ਹੁਣ ਉਹਦੇ ਚੰਦਰੀ ਦੇ ਮਾੜੇ ਕਰਮ। ਚੱਲ ਉੱਥੇ ਮੰਜੇ ਤੇ ਬਹਿ ਜਾ, ਚੁੱਪ ਕਰ ਜਾ ਪੁੱਤ, ਰੋ ਨਾ, ਬਹਿ ਜਾ।
ਇੱਥੇ ਬਾਈ।
ਪਾਣੀ ਲੈ ਕੇ ਆਉਣੀ ਆ ਪੁੱਤ।
ਲੈ ਕੋਈ ਨਾ ਬੇਬੇ, ਮੈਂ ਦੇ ਦਿੰਦਾ।
ਚੁੱਪ ਕਰ ਜਾ ਧੀਏ, ਤੂੰ ਕਿਉਂ ਰੋਈ ਜਾਂਦੀ ਐ? ਨਾ ਮੇਰੀ ਧੀ।
ਉਹ ਚੁੱਪ ਕਰ ਹੀਰ।
ਹਾਲੇ
ਬੇਬੇ, ਮੈਂ ਉਸਨੂੰ ਐ ਪੁੱਛਣ ਆਇਆ ਸੀ ਵੀ ਮਨਪ੍ਰੀਤ ਨੂੰ ਇਹ ਪਹਿਲਾਂ ਵੀ ਪ੍ਰੋਬਲਮ ਸੀ?
ਬੇ ਨਾ ਪੁੱਤ, ਸਾਡੇ ਤਾਂ ਕਿਸੇ ਪੀੜ੍ਹੀ 'ਚ ਵੀ ਨਹੀਂ ਸੀ ਜਿਹੜਾ ਚੰਦਰੀ ਨੂੰ ਰੋਗ ਲੱਗ ਗਿਆ। ਮੇਰੀ ਧੀ ਇਹੋ ਜਿਹੇ ਡੰਡ ਵਾਲੀ ਹੈ ਨਹੀਂ ਸੀ, ਐਨੀ ਸੋਹਣੀ, ਐਨੀ ਨਰਮ। ਰੱਬਾ, ਜੇ ਮੇਰੀ ਧੀ ਨੂੰ ਡੰਡ ਲਾਉਣਾ ਸੀ, ਇਹਨੂੰ ਜੰਮਦੀ ਨੂੰ ਚੱਕ ਲੈਂਦਾ।
ਉਹ ਬੇਬੇ, ਐ ਨਹੀਂ ਬੋਲਦੇ ਹੁੰਦੇ। ਬੇਬੇ, ਮੈਂ ਤਾਂ ਮਨਪ੍ਰੀਤ ਨੂੰ ਤਾਂ ਨਹੀਂ ਦੱਸਿਆ ਹੈਗਾ, ਮੈਂ ਜੇ ਮੈਂ ਉਹਨੂੰ ਦੱਸਤਾ ਨਾ, ਉਹ ਊਂ ਟੈਨਸ਼ਨ ਲਊਗੀ। ਪਲੀਜ਼ ਬੇਬੇ, ਤੁਸੀਂ ਵੀ ਨਾ ਮਨਪ੍ਰੀਤ ਨੂੰ ਕੁਝ ਨਾ ਦੱਸਿਓ।
ਨਾ ਪੁੱਤ, ਮੈਂ ਕੁਛ ਨਹੀਂ ਦੱਸਦੀ। ਜੇ ਉਹਨੂੰ ਪਤਾ ਲੱਗ ਗਿਆ, ਉਹ ਤਾਂ ਟੈਨਸ਼ਨ ਕਰਕੇ ਮਰ ਜੂਗੀ।
ਹੋਰ ਬੇਬੇ, ਇਹੀ ਗੱਲ ਦੀ ਤਾਂ ਮੈਨੂੰ ਟੈਨਸ਼ਨ ਹੋਈ ਜਾਂਦੀ ਆ। ਮੈਂ ਡਾਕਟਰਾਂ ਕੋਲ ਗਿਆ ਵੀ ਸੀ, ਉਹਨਾਂ ਨੇ ਕਿਹਾ ਵੀ ਹੁਣ ਤਾਂ ਇਹ ਆਖਰੀ ਸਟੇਜ 'ਤੇ ਆ, ਹੁਣ ਇਹਦਾ ਬਚਣਾ ਮੁਸ਼ਕਲ ਆ।
ਨਾ ਮੇਰਾ ਪੁੱਤ, ਡਾਕਟਰ ਮੂਹਰੇ ਹੱਥ ਬੰਨ ਲਾਂਗੇ, ਮੇਰੀ ਧੀ ਦੀ ਜਾਨ ਬਚਣੀ ਚਾਹੀਦੀ ਆ। ਬੇਸ਼ੱਕ ਮੇਰਾ ਘਰ ਵਿਕ ਜੇ, ਮੈਨੂੰ ਮੇਰੀ ਧੀ ਦੀ ਲੋੜ ਆ।
ਉਹ ਕੋਈ ਨਾ ਬੇਬੇ, ਹੁਣ ਆਪਾਂ ਕੀ ਕਰ ਸਕਦੇ ਹਾਂ, ਜੋ ਰੱਬ ਨੇ ਲਿਖਣਾ ਸੀ।
ਬੇ ਪੁੱਤ, ਜੇ ਡਾਕਟਰ ਇਲਾਜ ਸ਼ੁਰੂ ਕਰਦੇ ਨੇ, ਜ਼ਿੰਮੇਵਾਰੀ ਲੈਂਦੇ ਨੇ ਨਾ, ਪੈਸਿਆਂ ਦੀ ਪਰਵਾਹ ਨਾ ਕਰੀ। ਮੈਂ ਮੇਰੀ ਧੀ ਵਾਸਤੇ ਆਪਣੀ ਜਾਨ ਵੀ ਕੁਰਬਾਨ ਕਰ ਸਕਦੀ ਆ, ਮੈਂ ਆਪਣਾ ਘਰਦਾਰ ਵੀ ਵੇਚ ਦੂੰਗੀ। ਮੇਰੀ ਧੀ ਦੀ ਜਾਨ ਬਚਣੀ ਚਾਹੀਦੀ ਹੈ। ਮੇਰੀ ਧੀ ਤੋਂ ਬਿਨਾਂ ਕੀ ਬਣੀਦਾ?
ਉਹ ਬੇਬੇ, ਪੈਸਿਆਂ ਦਾ ਚੱਕਰ ਤਾਂ ਮੈਨੂੰ ਵੀ ਨਹੀਂ ਕੋਈ, ਰੱਬ ਦਾ ਦਿੱਤਾ ਹੋਇਆ ਸਾਰਾ ਕੁਝ ਆ। ਪਰ ਮੈਂ ਡਾਕਟਰਾਂ ਨੂੰ ਪੁੱਛ ਕੇ ਆਇਆ, ਉਹ ਕਹਿੰਦੇ ਹੁਣ ਇਹ ਆਖਰੀ ਸਟੇਜ 'ਤੇ ਆ, ਇਹਦਾ ਬਚਣਾ ਮੁਸ਼ਕਲ ਆ। ਜੇ ਹੁਣ ਪਰਮਾਤਮਾ ਕੋਈ ਕਿਰਪਾ ਕਰਦੇ, ਫਿਰ ਆਪਾਂ ਕੁਛ ਕਹਿ ਨਹੀਂ ਸਕਦੇ ਬੇਬੇ।
ਮੈਂ ਪੁੱਤ, ਰੱਬ ਵੀ ਆਪਣੀ ਕਿੱਥੇ ਸੁਣਦਾ ਹੈ?
ਸਭ ਲਿਖੀ ਜਾਂਦੇ ਨੇ ਵੇੜੇ ਨੇ। ਜਦੋਂ ਬੰਦੇ ਤੇ ਵਕਤ ਪੈਂਦਾ ਹੈ, ਰੱਬ ਨੂੰ ਵੀ ਪੁੱਤ ਆਪਾਂ ਉਹਦੀ ਯਾਦ ਕਰਦੇ ਆ। ਉਹ ਤਾਂ ਆਪਾਂ ਰੱਬ ਨੂੰ ਵੀ ਭੁਲਾ ਜਾਂਦੇ ਆ, ਜਦੋਂ ਦੁੱਖ ਆਉਂਦਾ ਹੈ, ਉਦੋਂ ਆਪਾਂ ਰੱਬ ਨੂੰ ਯਾਦ ਕਰ ਲੈਂਦੇ ਆ।
ਇਹ ਤਾਂ ਗੱਲ ਹੈਗੀ ਆ ਬੇਬੇ, ਆਪਣਾ ਔਖੇ ਟਾਈਮ ਹੀ ਰੱਬ ਨੂੰ ਯਾਦ ਕਰਦੇ ਆ। ਚੱਲ ਚੰਗਾ ਬੇਬੇ, ਹੁਣ ਮੈਂ ਵੀ ਚੱਲਦਾ, ਮਨਪ੍ਰੀਤ ਨੂੰ ਇਕੱਲੀ ਨੂੰ ਮੈਂ ਛੱਡ ਨਹੀਂ ਸਕਦਾ, ਮੈਨੂੰ ਵੀ ਉਹਦਾ ਪੂਰਾ ਧਿਆਨ ਰੱਖਣਾ ਪੈਣਾ। ਮੈਂ ਤਾਂ ਬਸ ਤੁਹਾਡੇ ਤੋਂ ਇੱਥੇ ਗੱਲ ਪਤਾ ਕਰਨ ਆਇਆ ਸੀ।
ਠੀਕ ਹੈ ਪੁੱਤ, ਮਨਪ੍ਰੀਤ ਦਾ ਧਿਆਨ ਰੱਖੀ। ਜਾ ਕੁੜੀਏ, ਦੋ ਰੋਟੀਆਂ ਬਣਾ ਦੇ, ਖਾ ਜਾਊਗਾ।
ਉਹ ਬਸ ਬੇਬੇ, ਹੁਣ ਰੋਟੀ ਕਿੱਥੇ ਲੰਘਦੀ ਆ ਗਲੇ ਤੋਂ ਥੱਲੇ, ਹੁਣ ਤਾਂ ਬਸ ਨਾ ਫਿਕਰਾਂ ਨਾਲ ਢਿੱਡ ਭਰ ਜਾਂਦਾ।
ਬੇ ਪੁੱਤ, ਜੇ ਕੁਛ ਖਾਵੇਂ ਪੀਵੇਂਗਾ ਤਾਂ ਹੀ ਮੇਰੀ ਧੀ ਨੂੰ ਲਈ ਫਿਰੇਗਾ ਤੂੰ, ਖਾਲੀ ਢਿੱਡ ਤਾਂ ਤੋਰਾ ਫੇਰਾ ਵੀ ਨਹੀਂ ਹੁੰਦਾ।
ਬਸ ਬੇਬੇ, ਬਸ ਬੇਬੇ, ਹੁਣ ਤਾਂ ਭੁੱਖ ਮਰੀ ਪਈ ਆ। ਚੱਲ ਕੋਈ ਨਾ ਬੇਬੇ, ਹੁਣ ਮੈਂ ਚੱਲਦਾ, ਤੁਸੀਂ ਆਪਣਾ ਧਿਆਨ ਰੱਖਿਓ।
ਠੀਕ ਹੈ ਪੁੱਤ, ਮੇਰੀ ਧੀ ਦਾ ਵੀ ਧਿਆਨ ਰੱਖੀ ਤੂੰ।
ਠੀਕ ਹੈ ਬੇਬੇ। ਕੋਈ ਨਾ ਬੇਬੇ।
ਧੀਏ, ਹੁਣ ਆਪਾਂ ਕੀ ਕਰਾਂਗੇ?
ਮੰਮੀ, ਮੈਂ ਇਹੀ ਸੋਚ ਰਹੀ ਹਾਂ, ਮਨਪ੍ਰੀਤ ਦੀਦੀ ਨੇ ਤਾਂ ਕਦੇ ਕਿਸੇ ਦਾ ਮਾੜਾ ਸੋਚਿਆ ਵੀ ਨਹੀਂ ਹੈਗਾ, ਉਹਨਾਂ ਨਾਲ ਹੀ ਇਹ ਸਭ ਕੁਝ ਹੋਣਾ ਸੀ।
ਧੀਏ, ਮੇਰਾ ਤਾਂ ਤੁਹਾਡੇ ਨਾਲ ਹੀ ਦੁੱਖ ਸੁੱਖ ਹੈ। ਮੇਰੀ ਧੀ ਇੰਨੀ ਚੰਗੀ, ਇੰਨੀ ਲਾਇਕਵੰਦ, ਪਰ ਰੱਬ ਨੇ ਆਹ ਡੰਡ ਉਹਨੂੰ ਕਿੱਥੋਂ ਲਾਤਾ। ਮੈਂ ਤਾਂ ਇਹੀ ਸੋਚਦੀ ਹਾਂ ਵੀ ਰੱਬਾ, ਮੇਰੀ ਧੀ ਦਾ ਦੁੱਖ ਦੇਖਣ ਨੂੰ ਤਾਂ ਮੈਂ ਹੀ ਮਰ ਜਾ ਪਹਿਲਾਂ, ਮੈਨੂੰ ਚੱਕ ਲਾ।
ਚੁੱਪ ਕਰ ਜਾ ਮੰਮੀ, ਇਹ ਕਿਉਂ ਬੋਲੀ ਜਾਂਦੀ ਆ?
ਨਹੀਂ ਪੁੱਤ, ਮੈਂ ਧੀ ਦਾ ਦੁੱਖ ਨਹੀਂ ਸਹਿ ਸਕਦੀ, ਨਹੀਂ ਸਹਿ ਸਕਦੀ।
ਦੇਖੀ ਕੰਦਾ ਰੋਈ ਜਾਂਦਾ ਨਿੱਕੂ ਯਾਰ, ਇਹਨੂੰ ਜਮਾ ਨਹੀਂ ਹੈਗਾ ਮਨਪ੍ਰੀਤ ਨੂੰ ਵੀ ਇਹਨੂੰ ਮੈਂ ਚੁੱਪ ਕਰਵਾ ਲਾਂ। ਉਹ ਮਨਪ੍ਰੀਤ, ਲੈ ਬਾਂਹ ਵੀ ਉੱਪਰ ਰੱਖੀ ਪਈ ਆ। ਮਨਪ੍ਰੀਤ ਕਿੰਨੀ ਬੇਸ਼ਰਮ ਆ ਯਾਰ, ਜਮਾ ਨਹੀਂ ਉੱਠਦੀ ਹੈਗੀ। ਮਨਪ੍ਰੀਤ, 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 ਬਾਪੂ ਓਏ, ਓ ਬਾਪੂ ਓਏ, ਆਇਆ ਓ ਛੇਤੀ।
ਕੀ ਹੋ ਗਿਆ ਮਨਪ੍ਰੀਤ? ਪੱਟੇ ਗਏ ਓਏ, ਓਏ ਪੱਟ ਤੇ ਰੱਬਾ ਓਏ, ਕਿਹੜੇ ਜਨਮਾਂ ਦਾ ਬੈਰ ਕੱਢ ਲਿਆ ਤੂੰ ਆਏ ਓਏ।
ਓਏ ਆ ਕੀ ਕੀਤਾ ਰੱਬਾ ਤੂੰ, ਅੱਜ ਬਾਗ ਨੂੰ ਕੌਣ ਸੰਭੂਗਾ ਹੁਣ?
ਆਏ
ਉਹ ਰੱਬਾ ਤਾਂ ਸਹੀ ਨਹੀਂ ਕੀਤਾ ਯਾਰ, ਤੇ ਜਵਾਕ ਦੀ ਮਾਂ ਖੋਲੀ ਇਹਦੇ ਕੋਲੋਂ।
ਆਏ ਓਏ,
ਮਨਪ੍ਰੀਤ, ਮਨਪ੍ਰੀਤ, ਉੱਠ ਯਾਰ। ਮਨਪ੍ਰੀਤ, ਉੱਠ ਯਾਰ।
ਹਾਏ ਰੱਬਾ ਓਏ, ਕਿਹੜੇ ਜਨਮਾਂ ਦਾ ਬੈਰ ਕੱਢ ਲਿਆ ਤੂੰ।
ਤੂੰ ਐ ਨਹੀਂ ਕਰ ਸਕਦੀ ਮਨਪ੍ਰੀਤ। ਮਨਪ੍ਰੀਤ, ਉੱਠ ਯਾਰ।
ਬਸ ਪੁੱਤ।
ਉੱਠ ਯਾਰ।
ਜੱਸ, ਸਿਆਣਾ ਬਣ ਪੁੱਤ।
ਮਨਪ੍ਰੀਤ।
ਜੱਸ, ਸਿਆਣਾ ਬਣ ਪੁੱਤ ਓਏ, ਸਿਆਣਾ ਬਣ।
ਓ ਬਾਪੂ। ਬਾਪੂ, ਆ ਕੀ ਹੋਇਆ?
ਜੰਮੀਆਂ ਧੀਆਂ ਤਾਂ ਉੱਗੀ ਵੇੜਿਆਂ ਚ ਚੁੱਪ ਵੇ, ਹਾਸਿਆਂ ਤੇ ਚੁੱਪ, ਸਾਡੇ ਰੋਣ ਤੇ ਵੀ ਚੁੱਪ ਵੇ। ਭੁੱਲ ਕੇ ਲੱਥੀ ਨਾ ਸਾਡੀ ਲੋਰੀਆਂ ਦੀ ਭੁੱਖ ਵੇ, ਲੋਰੀਆਂ ਦੀ ਭੁੱਖ ਵੇ। ਪਾਵਾਂ ਹਾਏ ਪਾਵਾਂ, ਪਿੱਟ ਪਿੱਟ ਕੇ ਕੀਰਨੇ ਪਾਵਾਂ। ਪਾਵਾਂ ਹਾਏ ਪਾਵਾਂ, ਪਿੱਟ ਪਿੱਟ ਕੇ ਕੀਰਨੇ ਪਾਵਾਂ। ਵੇ ਕਹਿੰਦੀ ਉਸ ਡਾਢੇ ਰੱਬ ਨੂੰ, ਵੇ ਕਹਿੰਦੀ ਉਸ ਡਾਢੇ ਰੱਬ ਨੂੰ, ਦੂਰ ਕਰੀ ਨਾ ਧੀਆਂ ਤੋਂ ਮਾਵਾਂ। ਕਾਵਾਂ ਹਾਏ ਕਾਵਾਂ, ਇੱਕ ਅਰਜ਼ੀ ਹੱਥ ਫੜਾਵਾਂ। ਕਾਵਾਂ ਹਾਏ ਕਾਵਾਂ, ਇੱਕ ਅਰਜ਼ੀ ਹੱਥ ਫੜਾਵਾਂ।